ਤੁਸੀਂ ਨਾ ਸਾਹਮਣੇ ਦੇਖ ਸਕਦੇ ਆ, ਚੌਂਕ ਹੈ, ਉਹ ਸਾਹਮਣੇ ਜੇਤੇਵਾਲ ਨੂੰ ਰਸਤਾ ਜਾਂਦਾ ਏ, ਉਹ ਗੜ੍ਹਸ਼ੰਕਰ ਅਨੰਦਪੁਰ ਸਾਹਿਬ ਤੋਂ ਰੋਡ ਆਉਂਦੀ ਹੈ। ਤੇ ਉਹਦੇ ਬਾਅਦ ਇਹ ਰੋਡ ਇੱਥੇ ਚੌੜੀ ਹੈ, ਉਹਦੇ ਬਾਅਦ ਇਹ ਰੋਡ ਇੱਧਰ ਆ ਕੇ ਨਾ ਇੰਨੀ ਕੁ ਚੌੜੀ ਰਹਿ ਜਾਂਦੀ। ਮੈਨੂੰ ਤਾਂ ਸਮਝ ਨਹੀਂ ਆਉਂਦੀ ਪਹਿਲਾਂ ਇਹ PWD ਵਾਲਿਆਂ ਨੇ ਆਹ ਗੱਭੇ ਬਣਾਇਆ ਕਾਹਤੇ ਹੈ। ਆਹ ਦੇਖੋ ਕਿੰਨਾ ਬੜਾ ਹਾਦਸਾ ਹੋਇਆ, ਹਾਦਸਾ ਹੋਇਆ ਆ, ਤੁਸੀਂ ਦੇਖ ਸਕਦੇ ਆ। ਲੋ, ਤੁਹਾਨੂੰ ਦਿਖਾਉਂਦਾ ਮੈਂ ਸਾਰੀ ਰਿਪੋਰਟ। ਦੇਖੋ। ਬਹੁਤ ਵਾਰ ਮੈਂ ਇਹਦੀਆਂ ਖਬਰਾਂ ਵੀ ਲਾਈਆਂ, ਮਹਿਕਮੇ ਵਾਲਿਆਂ ਨੇ ਵੀ ਕਿਹਾ, ਪਰ ਸਾਡੇ ਇੱਥੇ ਦੇ ਨਾ ਜੀ, ਰੋਪੜ ਦੇ ਜਿਹੜੇ PW ਮਹਿਕਮੇ ਵਾਲੇ ਬੰਦੇ ਆ ਨਾ ਜੀ, ਉਹਨਾਂ ਦੇ ਪਰਸਨਲ ਕੰਮ ਹੋਰ ਬਹੁਤ ਹੈ ਜੀ। ਇਹ ਤੋਂ ਇਲਾਵਾ, ਰੋਡ ਤੋਂ ਇਲਾਵਾ, ਸਰਕਾਰੀ ਨੌਕਰੀ ਤੋਂ ਇਲਾਵਾ ਉਹਨਾਂ ਦੇ ਆਪਣੇ ਪਰਸਨਲ ਕੰਮ ਬਹੁਤ ਹੈ। ਇਸ ਲਈ ਨਾ ਜੀ ਇਹ ਬੜੇ ਤੋਂ ਬੜੇ ਹਾਦਸੇ ਇੱਦਾਂ ਦੇ ਹੁੰਦੇ ਰਹਿੰਦੇ, ਕੋਈ ਉਹਨਾਂ ਨੂੰ ਫਰਕ ਨਹੀਂ ਪੈਣਾ। ਉੱਦਾਂ ਤਾਂ ਨਹੀਂ ਹੋਇਆ ਕਿਸੇ ਨੂੰ ਕੁਛ? ਵੈਸੇ ਕਿਸੇ ਦੀ ਜਾਨ ਨਹੀਂ, ਮਾਲ ਦੀ ਕੋਈ ਨੁਕਸਾਨ ਨਹੀਂ ਹੋਇਆ, ਬਚਾਅ ਹੋ ਗਿਆ। ਅੱਛਾ, ਕਿੰਨੇ ਕੁ ਵਜੇ ਹੋਇਆ ਤਾ ਯਾਰ? ਹੈਂ?
1 ਵਜੇ ਦੱਸਦੇ ਆ।
1 ਵਜੇ ਰਾਤੀ? ਅੱਛਾ, ਉੱਦਾਂ ਡਰਾਈਵਰ ਚਲ ਗਿਆ?
ਡਰਾਈਵਰ ਤਾਂ ਪਤਾ ਨਹੀਂ ਹੈ, ਨੱਠ ਗਿਆ ਹੋਣਾ ਜੀ।
ਅੱਛਾ। ਯਾਰ, ਇਹ ਗੱਭੇ ਗਲਤ ਨਹੀਂ ਬਣਾਇਆ ਵਾ ਜ਼ਿਆਦਾ ਹੀ ਆ? ਹੋਰ ਠੀਕ ਹੋ?
ਚਲੋ ਜੀ, ਸੇਫਟੀ ਵੀ ਹੈਗੀ ਆ। ਵੈਸੇ ਜੀ ਸੇਫਟੀ ਵੀ ਹੈਗੀ ਆ ਪਰ
ਤੁਸੀਂ ਦੇਖ ਲਿਆ, ਮੈਂ ਤੁਹਾਨੂੰ ਦੱਸਤਾ। ਇੱਥੇ ਮੈਂ ਇੱਕੋ ਗੱਲ ਕਹਾਂਗਾ ਕਿ ਇਹ ਜਿਹੜਾ ਜੋ ਵੀ ਹੋਇਆ ਕਰਦਾ, ਇਹ PWD ਦੀ ਵਜ੍ਹਾ ਨਾਲ ਹੋਇਆ ਕਰਦਾ। ਹੋ ਸਕਦਾ ਕੱਲ੍ਹ ਨੂੰ ਰੱਬ ਨਾ ਕਰੇ ਕੋਈ ਇੱਦਾਂ ਦੀ ਘਟਨਾ ਵਾਪਰੇ, ਪਰ ਉਹਨਾਂ ਨੇ ਤਾਂ ਆਪਣੇ ਕੰਮ ਪਹਿਲਾਂ ਉਹਨਾਂ ਦੇ ਜ਼ਰੂਰੀ ਹੈ, ਜਿਹੜੇ ਉਹਨਾਂ ਦੇ ਆਪਣੇ ਕੰਮ ਹੈ। ਸਰਕਾਰੀ ਨੌਕਰੀ ਦਾ ਕਿਆ ਏ? ਸਰਕਾਰੀ ਨੌਕਰੀ ਦਾ ਸਿਫਾਰਸ਼ਾਂ ਨਾਲ ਵੀ ਸਾਰਾ ਕੁਝ ਹੱਲ ਹੋ ਜਾਣਾ। ਸ਼ਾਮ ਜੀ, ਕਿਆ ਹੋਇਆ ਹੈ? ਹੈਂ? ਹੈਂ, ਕਿਆ ਹੋਇਆ?
ਟਾਂਕਾ ਹੀ ਖਰਾਬ ਹੋ ਗਿਆ।
ਕਾਹਤੇ?
ਇਹ ਭਾਈ ਕਿੱਦਾਂ ਚੜ੍ਹਿਆ ਹੋਇਆ।
ਹਾਂ, ਇਹ ਗਲਤੀ ਕਿਹਨਾਂ ਦੀ ਹੈ? PWD ਦੀ ਨਹੀਂ ਹੈਗੀ? ਉਹਨਾਂ ਦੀ ਹੈ ਨਾ। ਬਿਲਕੁਲ ਜੀ, ਸਾਰੇ ਲੋਕ ਵੀ ਇੱਥੇ ਕਹਿ ਰਹੇ ਆ ਇਹ PW। ਦੇਖੋ ਸਹੀ ਤੁਸੀਂ, ਉੱਧਰੋਂ ਗੱਡੀ ਨੇ ਆਣਾ, ਤੁਸੀਂ ਆਪ ਲਾਓ ਅੰਦਾਜ਼ਾ ਯਾਰ, ਰਾਤ ਦਾ ਟਾਈਮ ਹੁੰਦਾ, ਮੂਹਰੇ ਧੁੰਦਾਂ ਵੀ ਪਿੱਛੇ ਪੈਂਦੀਆਂ ਰਹੀਆਂ, ਸਿੱਧੀ ਗੱਡੀ ਇਹ ਆਈ। ਦੇਖੋ ਉੱਧਰ ਕਿੰਨੀ ਕੁ ਜਗ੍ਹਾ, ਇੱਧਰ ਕਿੰਨੀ ਕੁ ਜਗ੍ਹਾ ਏ। ਹਾਲਾਤ ਤਾਂ ਦੇਖੋ ਤੁਸੀਂ ਕਿਆ ਏ, ਕਿਆ ਇਹਨਾਂ ਨੇ ਮਜ਼ਾਕ ਬਣਾਇਆ ਵਾ ਸਾਡੇ ਸ਼ਹਿਰ ਦਾ ਯਾਰ। ਆਹ ਦੇਖੋ, ਕੋਈ ਹੈ ਕੋਈ ਦੇ ਉੱਪਰ ਕੋਈ ਦੱਸੋ ਕੋਈ ਮੈਨੂੰ। ਇੱਕ ਮਿੰਟ ਖੜ੍ਹ ਜਾਓ। ਰਿਫਲੈਕਟਰ ਕਿਤੇ।